ਗੜ੍ਹਸ਼ੰਕਰ ਚ ਪੈਂਦੇ ਪਿੰਡ ਨੂਰਪੁਰ ਜੱਟਾਂ ਵਿਖੇ ਡਾਕਟਰ ਬੀ ਆਰ ਅੰਬੇਡਕਰ ਜੀ ਦੀ ਪ੍ਰਤਿਮਾ ਨੂੰ ਨੁਕਸਾਨ ਪਹੁੰਚਾਣ ਦੀ ਕੀਤੀ ਗਈ ਕੋਸ਼ਿਸ਼, ਜਿਸ ਦੀ ਜ਼ਿੰਮੇਦਾਰੀ ਪਤਵੰਤ ਪੰਨੂੰ ਨੇ ਲਈ। ਮੋਕੇ ਤੇ ਪੁਜੇ ਹਲਕਾ ਵਿਧਾਇਕ ਜੈ ਕਿਸ਼ਨ ਸਿੰਘ ਰੌੜੀ ਅਤੇ ਹੋਰ ਪਤਵੰਤੇ ਸੱਜਣ। ਪੈਗਾਮ-ਏ-ਜਗਤ ਗੜ੍ਹਸ਼ੰਕਰ ਤੋਂ ਬਲਜਿੰਦਰ ਕਿੱਤਣਾ ਦੀ ਰਿਪੋਰਟ।
ਉਹ ਫਿਰ ਦੁਬਾਰੇ ਲਾਈ ਹੋਣੀ ਆ ਵੀ ਜੱਜਮੈਂਟ ਨਾ ਹੋਵੇ।
ਹੂੰ।
ਪੱਟੀ ਲਾ ਕੇ ਆ ਦੇ ਨਾ।
ਹਾਂ, ਪੱਟੀ ਲਾ ਕੇ ਦੁਬਾਰਾ ਲਾਈ ਉਹ।
ਹੂੰ।
ਉਧਰਲੇ ਹੱਥ ਨੂੰ ਵੀ ਮਾਰ।
ਹੋਇਆ ਹੈਗਾ ਕੁਛ ਨਾ ਕੁਛ ਹੋਇਆ ਜ਼ਰੂਰ ਆ।
ਆ ਆ ਦੇਖੋ, ਆ ਆ ਆ ਆ ਦੇਖੋ।
ਨਹੀਂ, ਆ ਆ ਮਾੜੀ ਜਿਹੀ ਕੀਤੀ ਆ ਆ ਹੈਗੀ ਆ ਛੱਲ ਸਹੀ ਹੈਗੀ ਉਹ।
ਠੀਕ ਹੈ।
ਪਰ ਉਹਨਾਂ ਕੋਲ ਹਥਿਆਰ ਛੋਟਾ ਮੋਟਾ ਹੋਣਾ, ਇਹ ਤੇ ਛੋ- ਬੜੇ ਹਥਿਆਰ ਨਾ ਹੋਣੇ।
ਹੈਗੀ ਹੋਣੀ ਬਾਇਓ।
ਪਿੰਡ ਨੂਰਪੁਰ ਜੱਟਾਂ ਦੇ ਵਿੱਚ ਖੜੇ ਆ। ਮੇਰੇ ਨਾਲ ਪਿੰਡ ਦੇ ਸਾਡੇ ਸਰਪੰਚ ਸਾਹਿਬ ਔਰ ਸਾਡੇ ਮਾਲਪੁਰ ਤੋਂ ਕੌਂਸਲਰ ਮਰਵਾਹਾ ਜੀ, ਪਿੰਡ ਕੁੱਕੜਾਂ ਤੋਂ ਸਰਪੰਚ ਸਰਦਾਰ ਜੁਝਾਰ ਸਿੰਘ ਜੀ, ਪਿੰਡ ਆਪਣੇ ਹਯਾਤਪੁਰ ਤੋਂ ਭੁਪਿੰਦਰ ਜੀ ਤੇ ਨਾਲ ਸਾਡੇ ਪਿੰਡ ਬੀਰਮਪੁਰ ਤੋਂ ਭਾਨੂ ਪ੍ਰਤਾਪ ਸਿੰਘ ਜੀ ਰਾਣਾ ਜੀ, ਗਗਨ ਲਾਲੀ ਜੀ, ਨਾਲ ਸਾਡੇ ਸਾਰੇ ਮੋਹਤਬਰ ਸਾਥੀ ਜਿਹੜੇ ਆ ਪਿੰਡ ਮਹਿਰਬਾਨੀ ਤੋਂ ਸੰਜੀਵ ਚੌਧਰੀ ਜੀ। ਜਦੋਂ ਸਾਨੂੰ ਹੁਣੇ ਇਨਫੋਰਮੇਸ਼ਨ ਮਿਲੀ ਹੈ ਕਿ ਬਾਬਾ ਸਾਹਿਬ ਅੰਬੇਡਕਰ ਜੀ ਦੇ ਨਾਲ ਬੁੱਤ ਦੇ ਨਾਲ ਛੇੜਛਾੜ ਕਰਨ ਦੀ ਕਿਸੇ ਨੇ ਕੋਸ਼ਿਸ਼ ਕੀਤੀ ਹੈ, ਅਸੀਂ ਸਾਰੇ ਪਹੁੰਚੇ ਹਾਂ। ਔਰ ਅੱਜ ਕੋਈ ਪੰਚ ਹੈ, ਕੋਈ ਸਰਪੰਚ ਹੈ, ਕੋਈ ਐਮਐਲਏ ਹੈ, ਕੋਈ ਮੁੱਖ ਮੰਤਰੀ ਹੈ, ਕੋਈ ਪ੍ਰਧਾਨ ਮੰਤਰੀ ਹੈ, ਉਹ ਸਾਰੇ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਹੈ। ਔਰ ਜੇਕਰ ਅੱਜ ਕੋਈ ਜ਼ਮੀਨ ਦਾ ਮਾਲਕ ਹੈ, ਉਹ ਬਾਬਾ ਸਾਹਿਬ ਅੰਬੇਡਕਰ ਜੀ ਦੀ ਬਦੌਲਤ ਹੈ। ਇਹ ਸਾਡੇ ਰੱਬ ਹੈ ਔਰ ਸਾਡੇ ਰੱਬ ਦੇ ਨਾਲ ਜਿਹੜਾ ਵੀ ਕੋਈ ਛੇੜਖਾਨੀ ਕਰੂਗਾ, ਉਹ ਬਿਲਕੁਲ ਬਰਦਾਸ਼ਤ ਦੇ ਬਾਹਰ ਹੈ। ਅਸੀਂ ਅੱਜ ਮੇਰੀ ਹੁਣ ਐਸਐਸਪੀ ਸਾਹਿਬ ਨਾਲ ਵੀ ਗੱਲ ਹੋਈ ਹੈ। ਪਿਛਲੇ ਦਿਨੀ ਜਿਹੜਾ ਆ ਉਹ ਇਹਨਾਂ ਦੇ ਹੱਥ ਦੇ ਨਾਲ ਜਿਹੜੀ ਆ ਉਹ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਇਹ ਜਿਹੜੀਆਂ ਸਾਜ਼ਿਸ਼ਾਂ ਜਿਹੜੀਆਂ ਪੰਜਾਬ ਨੂੰ ਹਾਲਾਤ ਖਰਾਬ ਕਰਨ ਨੂੰ ਔਰ ਲੋਕਾਂ ਦੇ ਵਿੱਚ ਆਪਸੀ ਭਾਈਚਾਰਾ ਖਤਮ ਕਰਨ ਨੂੰ ਜਿਹੜੀਆਂ ਕੀਤੀਆਂ ਜਾ ਰਹੀਆਂ, ਉਹਦੀ ਅਸੀਂ ਸਖਤ ਸ਼ਬਦਾਂ ਦੇ ਵਿੱਚ ਨਿਖੇਧੀ ਕਰਦੇ ਹਾਂ ਔਰ ਜਿਹੜੇ ਦੋਸ਼ੀ ਹੈ ਉਹ ਜ਼ਰੂਰ ਫੜ ਕੇ ਅਸੀਂ ਆਪਾਂ ਅੰਦਰ ਦਵਾਂਗੇ। ਧੰਨਵਾਦ।